ਇੱਕ ਭਾਪੇ ਨੇ ਮੇਰੇ ਭਾ ਦਾ ਸਿਆਪਾ ਪਾਇਆ ਈ ਓ। ਘੰਟੇ ਦਾ ਕਹਿ ਕੇ 4 ਘੰਟੇ ਹੋ ਗਏ, ਕਈ ਬੱਸਾਂ ਲੰਘ ਗਈਆਂ ਈ ਓ। ਮੈਂ ਅਜੇ ਲਾਗੇ ਜਾ ਕੇ ਵਿਆਹ ਵੀ ਵੇਖਣਾ, ਪੈਸੇ ਵੀ ਚੁਗਣੇ ਉੱਥੋਂ।
ਓ ਕੀ ਹਾਲ ਛੋਟੂ?
ਵਧੀਆ।
ਓ ਕਿੱਥੇ ਗਿਆ ਪਾਪਾ ਤੇਰਾ?
ਪਾਪਾ ਤਾਂ ਸ਼ਹਿਰ ਗਿਆ ਮਾਲ ਲੈਣ, ਤੂੰ ਕੰਮ ਦੱਸ ਕੀ ਆ?
ਕੰਮ ਕੋਈ ਨੀ, ਜੁੱਤੀ ਲੈਣੀ।
ਵਿਖਾ ਦਿੰਨੇ ਆ। ਆ ਲੈ।
ਓਏ ਇਹ ਨਹੀਂ ਲੈਣੀ ਭਰਾ, ਕੋਈ ਜਨਾਨੀ ਵਾਲੀ ਵਿਖਾ।
ਕਿਉਂ, ਰਾਤ ਨਕਲਾਂ ਤੇ ਜਾਣਾ?
ਓ ਨਹੀਂ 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 ਨਹੀਂ, ਉਹ ਘਰ ਵਾਲੀ ਵਾਸਤੇ ਲੈ ਕੇ ਜਾਣੀ ਆ।
ਅੱਛਾ, ਆ ਵੇਖ ਲਾ।
ਓਏ ਆ ਨਾ ਭਰਾਵਾ, ਕੋਈ ਹੌਲੀ ਵਿਖਾ ਮਾਸਾ।
ਕਿਉਂ, ਘਰ ਵਾਲੀ ਸਿਰ 'ਚ ਮਾਰਦੀ ਆ? ਹੌਲੀ ਵਿਖਾ ਦਿੰਨੇ, ਤੂੰ ਦੱਸ ਕਿੰਨੇ ਕੁ ਵਾਲੀ ਚਾਹੀਦੀ ਆ?
ਵਿਖਾਲ ਦੇ 100 ਖੰਡ ਵਾਲੀ।
ਓ ਭਾ, ਕਿਹੜੇ ਜ਼ਮਾਨੇ ਤੁਰਿਆ ਫਿਰਨ ਡਿਆ, 100 ਰੁਪਈਏ ਦੀਆਂ ਤੇ ਉਹਨੂੰ ਮੇਖਾਂ ਲੱਗੀਆਂ।
ਓ ਭਰਾ, ਨਿੱਕੇ ਹੁੰਦੇ ਮੈਂ ਆਪਣੀ ਬੀਬੀ ਦੇ ਨਾਲ ਆਇਆ, ਉਦੋਂ ਤਾਂ ਮੈਂ ਤੇਰੇ ਦਾਦੇ ਕੋਲ 100 ਦੀ ਲੈ ਕੇ ਗਿਆ ਹਾਂ।
ਤੇ ਜਾ ਸਕੂਲ ਦੇ ਨਾਲ ਕਬਰਾਂ ਹੁਣ ਫੇਰ, ਨਾਲੇ ਦਾਦੇ ਨੂੰ ਮਿਲ ਆ ਤੇ ਨਾਲੇ ਉਹਦੇ ਕੋਲ ਲੈ ਆ 100 ਦੀਆਂ। ਅੱਗੇ 100-100 ਦੀਆਂ ਵੇਚ ਕੇ ਉਹ ਤੇ ਸਾਨੂੰ ਪਾ ਗਿਆ ਕੋਠੀ।
ਓ ਤੇਰਾ ਭਲਾ ਜੇ, ਦਾਦਾ ਪੂਰਾ ਹੋ ਗਿਆ?
ਉਹ ਪੂਰਾ ਹੋ ਗਿਆ ਤਾਂ ਕਬਰਾਂ 'ਚ, ਹੋਰ ਉੱਥੇ ਕਬੱਡੀ ਖੇਡਣ ਡਿਆ।
ਤੇ ਤੁਸੀਂ ਗੁਰੂਆ ਮੈਨੂੰ ਦੱਸਿਆ ਹੀ ਨਹੀਂ।
ਆਹੋ, ਦੱਸਿਆ ਨਹੀਂ, ਤੂੰ ਉਹਦਾ ਸਾਂਢੂ ਲੱਗਦਾ ਨਾ, ਉਹ ਤੇ ਸਾਨੂੰ ਨਹੀਂ ਦੱਸ ਕੇ ਗਿਆ।
ਓ ਨਹੀਂ ਨਹੀਂ, ਉਹ ਗੱਲ ਨਹੀਂ ਆ, ਉਹ ਨਿੱਕੇ ਹੁੰਦੇ ਜਦੋਂ ਉਹਦੇ ਕੋਲ ਆਈਦਾ ਸੀ ਨਾ ਇੱਥੇ, ਉਹਦੇ ਨਾਲ ਪਿਆਰ ਬੜਾ ਸੀ, ਟੌਫੀਆਂ ਟੂਫੀਆਂ ਬੜੀਆਂ ਦਿੰਦਾ ਹੁੰਦਾ ਸੀ ਸਾਨੂੰ।
ਆਹੋ, ਜਿੰਨਾ ਕਮਾਉਂਦਾ ਵੱਟਦਾ ਸੀ, ਘਰੇ ਤੇ ਕੱਖ ਦਿੰਦਾ ਨਹੀਂ, ਤੇਰੇ ਵਰਗੀਆਂ ਚਵਲਾਂ ਨੂੰ ਖਵਾ ਛੱਡਿਆ ਉਹਨੇ।
ਓ ਚੱਲ ਛੱਡ ਬਾਕੀ ਗੱਲਾਂ ਨੂੰ, ਲਿਆ ਜੁੱਤੀ ਵਿਖਾ ਤੂੰ।
ਜਿੰਨੇ 'ਚ ਤੂੰ ਮੰਗਣ ਡਿਆ ਨਾ, ਇੰਨੇ 'ਚ ਨਹੀਂ ਇੱਥੇ ਮਿਲਣੀ। ਬਾਕੀ ਤੇਰਾ ਮੈਂ ਟਾਈਮ ਸਾਰ ਦਿੰਨਾ, ਪਿੱਛੇ ਪਏ ਬੋਰੇ 'ਚ ਰਬੜ ਵਾਲੇ, ਗੋਹਾ ਸੁੱਟਣ ਵਾਲੇ, ਉਹ ਤੈਨੂੰ ਦੇ ਦੇਣਾ।
ਜਾ ਭਰਾ, ਇਹ ਅਕਲ ਕਰ ਕੁਛ, ਚੰਗੇ ਭਲੇ ਅਸੀਂ ਵਿਆਹ ਤੇ ਜਾਣਾ, ਤੂੰ ਬੇਇੱਜ਼ਤੀ ਵਾਲੀਆਂ ਗੱਲਾਂ ਕਰਨ ਡਿਆ ਵਾ ਤੂੰ।
ਜੇ ਬੇਇੱਜ਼ਤੀ ਜ਼ਿਆਦਾ ਮਹਿਸੂਸ ਹੁੰਦੀ ਆ ਤੇ ਪੈਸੇ ਵੱਧ ਖਰਚ ਲਾ।
ਚੱਲ ਏਦਾਂ ਕਰ ਫਿਰ, 150 ਰੁਪਇਆ ਲੈ ਲਾ ਵੱਧ, ਤੇ 250 ਵਾਲੀ ਵਿਖਾਲ ਦੇ ਕੋਈ।
250 ਵਾਲੀ ਆਹ ਵੇਖ ਲਾ।
ਓ ਭਰਾਵਾ, ਮਾਸਾ ਨਿੱਕੀ ਵਿਖਾ ਲੈ, ਏਡੀ ਤਗੜੀ ਵਿਖਾਈ ਜਾਨਾ, ਉਹਨੇ ਦੋਵੇਂ ਪੈਰ ਇੱਕੇ 'ਚ ਹੀ ਪਾਉਣੇ ਆ।
ਨਿੱਕੀ ਵੀ ਵਿਖਾਲ ਦਿੰਨੇ ਆ। ਨਿੱਕੀ ਫਿਰ ਆਹ ਵੇਖ ਲਾ।
ਮਾਸਾ ਮਾਸਾ ਨਿੱਘੀ ਜਿਹੀ ਵਿਖਾਈਂ ਜੇ ਪੈਰ ਜਿਹਦੇ 'ਚ ਨਿੱਘੇ ਰਹਿਣ।
ਤੇ ਤੂੰ ਇਹ 'ਚ 10 ਮਿੰਟ ਪਹਿਲਾਂ ਕੋਲੇ ਵਾਲ ਲਿਆ ਕਰੀਂ।
ਭਾ, ਨਿੱਘੀ ਮੈਂ ਤਾਂ ਕਹਿਣ ਡਿਆ ਵਾਂ ਕਿਉਂਕਿ ਬਾਹਰ ਠੰਡ ਬੜੀ ਆ, ਤਾਂ ਕਹਿਣ ਡਿਆ ਨਿੱਘੀ। ਨਾਲੇ ਜੁੱਤੀ ਤੇ ਠੀਕ ਆ, ਰੰਗ ਤੁਸੀਂ ਆ ਸਾਰੇ ਕਾਲੇ ਕਾਲੇ ਜਿਹੇ ਰੱਖੇ, ਕੀ ਗੱਲ ਆ?
ਰੰਗ ਅੜਕੋ ਭਾ ਸਾਰੇ ਹੀ ਹੈਗੇ ਆ, ਪਿਓ ਵਾਲੇ ਜਿਹੜੇ ਖੋਪੇ ਲਾਏ, ਲਾਹ ਕੇ ਵੇਖ ਲਾ।
ਓਹੋ, ਮੈਂ ਵੀ ਕਹੀ ਜਾਣਾ ਸਾਰੀਆਂ ਕਾਲੀਆਂ ਕਾਲੀਆਂ ਹੀ ਕਿਉਂ ਦਿਖਣ ਡਈਆਂ ਵਾ। ਉਹ ਜੁੱਤੀ ਤੇ ਠੀਕ ਆ, ਚੱਲ ਕੋਈ ਹੋਰ ਵਿਖਾ ਦੇ। ਤੇ ਧਾਗੇ ਜਿਹੇ ਬੜੇ ਨਿਕਲੇ ਆ ਤੇ ਇਹ ਤੇ ਪਾਣੀ 'ਚ ਪਾਇਆ ਖਰਾਬ ਹੋਣੀ, ਨਿਕਲ ਜਾਣੀ ਸਾਰੀ।
ਜੁੱਤੀ ਤੈਨੂੰ ਫਿਰ ਵਧੀਆ ਵਿਖਾਉਣਾ ਆ, ਸਪੈਸ਼ਲ ਕਿਸੇ ਨੇ ਬਣਾਈ ਆ, ਕੋਈ ਲੈ ਕੇ ਨਹੀਂ ਗਿਆ, ਤਿੱਲੇ ਦੀ ਕਢਾਈ ਦੀ।
ਓ ਵਾਹ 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 ਵਾਹ, ਬਸ ਆਹ ਤੇ ਬਹੁਤ ਵਧੀਆ ਚੀਜ਼ ਆ ਯਾਰ, ਇਹ ਤੇ ਚੱਲ ਵੀ ਜਾਣੀ, ਸੂਟ ਨਾਲ ਵਧੀਆ ਮੈਚ ਹੋ ਜਾਣੀ ਆ।
ਹਾਂ।
ਤੇ ਇਹਦੇ ਨਾਲ ਕਿੱਦਾਂ, ਜੁੱਤੀ ਤੇ ਠੀਕ ਆ, ਇਹਦੇ ਨਾਲ ਜਰਾਬਾਂ ਪੈਣੀਆਂ?
ਮੇਰੀ ਵੱਲੋਂ ਭਾਵੇਂ ਇਹਨਾਂ ਕਮੇਟੀ ਪਾ ਲਾ।
ਤੇ ਜਾ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂ, ਸਾਰੇ ਜਣਿਆਂ ਨੇ ਸਾਨੂੰ ਕਿਹਾ ਸੀਗਾ ਕਿ ਲੰਬੀਆਂ ਵੀਡੀਓ ਪਾਇਆ ਕਰੋ, ਇਸ ਕਰਕੇ ਅਸੀਂ ਹੁਣ YouTube channel ਤੇ ਪਾਉਣੀਆਂ ਸਟਾਰਟ ਕਰਤੀਆਂ ਜੀ। ਸਾਰੇ ਜਣੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਾਨੂੰ ਕਮੈਂਟਾਂ ਵਿੱਚ ਦੱਸਿਓ ਕਿ ਵੀਡੀਓ ਕਿਵੇਂ ਲੱਗੀ। Thank you.